ਕੰਪਨੀ ਦੀ ਹੈ, ਆਨਲਾਈਨ ਰੇਟ ਚੈੱਕ ਕਰ ਲਿਓ, ਗਾਰੰਟੀ ਹੈ ਬਾਈ ਦੀ, ਕਹਿੰਦਾ ਖੁੱਲਾ ਚੈਲੰਜ ਹੈ, ਆਨਲਾਈਨ ਭਰ ਕੇ ਚੈੱਕ ਕਰ ਲਓ। ਮਾਡਲ ਸ਼ੇਅਰ ਕਰਨ ਵਾਲੇ ਵਾਸਤੇ ਵੱਡੇ ਆਫਰ ਰੱਖਦੇ, ਉਹ ਆਪਾਂ ਸਸਪੈਂਸ ਰੱਖਿਆ ਹੋਇਆ, ਵੀਡੀਓ ਨੂੰ ਚਲਦੀ ਚਲਦੀ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਨ ਤੋਂ ਬਾਅਦ ਪਤਾ ਲੱਗਣਾ ਵੀ ਆਫਰ ਕੀ ਹੈ ਤੇ ਤੁਹਾਨੂੰ ਇਨਾਮ ਕੀ ਮਿਲਿਆ। ਹੁਣ ਅੱਖਾਂ ਖੋਲ ਲਓ ਤੇ ਕੰਨ ਵੀ ਖੋਲ ਲਓ, ਸੁਣ ਲਓ। 11 Pro iPhone, ਅੰਦਾਜ਼ਾ ਲਾ ਲਓ ਵੀ ਰੇਟ ਕੀ ਹੋਊਗਾ। ਬਾਈ ਕਹਿੰਦਾ ਵੀ ਜਿਹੜਾ ਸ਼ੇਅਰ ਕਰੂਗਾ ਸਭ ਤੋਂ ਵੱਧ ਉਹਨੂੰ ਆਈਫੋਨ ਦਵਾਂਗੇ। ਲੋਕਾਂ ਨੇ 2-2, 3-3 ਹਜ਼ਾਰ, 10-10, 40-40 ਹਜ਼ਾਰ ਤੱਕ ਤਾਂ ਪਾਈਆਂ ਸੀ। ਆਹ ਦੇਖੋ ਬਾਈ, ਕਿੰਨੇ ਦੱਸਿਆ?
350 ਦੀ।
350 ਰੁਪਏ ਚ ਘੜੀ ਪਾ ਲਓ ਹੁਣ ਹੱਥ 'ਚ, ਉਹ ਵੀ ਆਈਫੋਨ ਵਾਲੀ ਆ। ਸਿੱਧੂ ਮੂਸੇ ਵਾਲੇ ਦੀ ਇੱਕ ਫੋਟੋ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਉਹ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖੀ ਹੋਣੀ ਵੀ ਸਿੱਧੂ ਮੂਸੇ ਵਾਲੇ ਦੇ ਹੱਥ 'ਚ ਜਿਹੜਾ ਫੋਨ ਸੀ, ਇਹ ਵੀ ਫੋਨ ਹੁੰਦੇ ਨੇ, ਐਂ ਲੱਗਦਾ ਜਿਵੇਂ can ਹੁੰਦਾ ਨਾ ਪੀਣ ਵਾਲਾ, ਕੋਲਡ ਡਰਿੰਕ ਦੇ can ਤਾਂ ਦੇਖੇ ਹੋਣੇ, ਪਰ ਇੱਕ ਫੋਨ ਵਾਲਾ can ਦੇਖ ਲਓ ਤੁਸੀਂ।
ਬਹੁਤ ਸਸਤੇ ਰੇਟਾਂ ਤੇ ਫੋਨ ਮਿਲ ਰਿਹਾ।
ਅੱਛਾ, ਬਹੁਤ ਸਸਤੇ ਰੇਟਾਂ ਤੇ ਫਿਰ ਲੈ ਆਏ ਮੁੰਡੇ ਨਾਲ ਚੱਕ ਕੇ।
ਹਾਂ ਬਈ, ਚਾਰ ਮੁੰਡੇ ਪਿੰਡੋਂ ਲੈ ਕੇ ਆਏ ਆ।
ਅੱਛਾ, ਤੇ ਹੈਗੀ ਗੱਲਬਾਤ ਕਿ
ਹਾਂ। ਬਾਈ ਸਿਰਾ ਗੱਲਬਾਤ।
30 ਰੁਪਏ ਚ ਕੀ ਆਉਂਦਾ ਹੁਣ ਮੰਡੀ 'ਚ ਤੁਸੀਂ ਵੀ ਫਿਰਦੇ ਰਹਿੰਦੇ ਹੋ, ਜਿੰਨੇ ਸੋਸ਼ਲ ਮੀਡੀਆ ਤੇ ਦੋਸਤ ਆਪਣੇ ਨਾਲ ਜੁੜੇ ਹੋਏ ਆ, 30 ਰੁਪਏ 'ਚ ਕੀ ਆਉਂਦਾ, ਪਰ ਇੱਥੇ 30 ਰੁਪਏ 'ਚ ਬਹੁਤ ਕੁਝ ਮਿਲ ਜਾਣਾ। ਹੈੱਡਫੋਨ 30, ਸਿੱਧੂ ਨੇ ਫੋਟੋ ਦੇ ਵਿੱਚ ਹੱਥ 'ਚ ਫੜਿਆ ਹੋਇਆ, ਉਹ ਸਭ ਤੋਂ ਵੱਧ ਜਿਹੜਾ ਦੂਸਰਾ ਬੰਦਾ ਸ਼ੇਅਰ ਕਰੂਗਾ ਆਹ ਫੋਨ ਘਰੇ ਲੈ ਜਾਊਗਾ ਜੀ। ਵੀਡੀਓ ਉਰੇ ਖੜ ਕੇ ਪਾਵਾਂਗੇ। ਚੈਲੰਜ ਅਸੀਂ ਵੀ ਕਰਦੇ ਹੁੰਦੇ ਆ ਕਿ ਜਾਲੀ ਕੁਛ ਨਹੀਂ, ਨਕਲੀ ਕੁਛ ਨਹੀਂ, ਫਾਰਮੈਲਿਟੀ ਕੁਛ। 950 ਦੀ ਅਲਟਰਾ 2 ਵਾਚ। ਪਹਿਲਾਂ ਤਾਂ ਮੈਂ ਮਿਲਦਾ ਉਹ ਸਮਾਨ ਜਿਹੜੀਆਂ ਗੱਲਾਂ ਦੱਸੀ ਜਾਂਦਾ ਹੈ ਹੈ ਜਾਲੀ ਵਾਲਾ ਕੰਮ ਤਾਂ ਨਹੀਂ ਕੁਛ?
ਹਾਂ ਬਈ, ਮਿਲਦਾ ਮਿਲਦਾ ਮਿਲਦਾ, ਜਮਾ ਜਮਾ। ਨਾ ਨਾ, ਜਾਲੀ ਵਾਲਾ ਕੋਈ ਨਹੀਂ ਗਾ।
ਜਮਾ ਪੱਕੀ ਹੈ ਜੀ, ਉਸੇ ਰੇਟ ਦੀ ਮਿਲਦਾ ਜਿਹੜੇ ਦੱਸਦਾ ਬਾਈ ਜੀ।
ਅੱਜ ਵੱਡਾ ਧਮਾਕਾ, ਵੱਡੇ ਆਫਰ ਇਸ ਜਗ੍ਹਾ ਤੇ। ਪਹਿਲਾਂ ਤਾਂ ਨਾਮ ਦੱਸ ਦਿੰਦਾ ਤੁਹਾਨੂੰ, ਗੁਰਸੀਰਤ ਮੋਬਾਈਲ ਹੱਬ ਹੈ, ਮਾਨਸਾ ਦੇ ਕਚਹਿਰੀ ਰੋਡ ਤੇ ਉੱਪਰ ਦੁਕਾਨ ਹੈ। ਦੁਕਾਨ ਦੀਆਂ ਤਸਵੀਰਾਂ ਇੱਕ ਵਾਰ ਦਿਖਾਉਣੀਆਂ ਜ਼ਰੂਰੀ ਹੈ। ਧਮਾਕਾ ਕੀ ਹੈ, ਆਫਰ ਕੀ ਹੈ, ਸਾਰੀ ਗੱਲਬਾਤ ਕਰਾਂਗੇ। ਬਾਈ ਹੋਰਾਂ ਨੇ ਹੋਲਸੇਲ ਤੇ ਆਫਰ ਕੱਢਤੇ, ਪੈਰ ਧਰਨ ਨੂੰ ਜਗ੍ਹਾ ਨਹੀਂ ਹੁੰਦੀ, ਇੱਕ ਮਿੰਟ ਬਾਈ ਵਿਹਲਾ ਨਹੀਂ ਹੁੰਦਾ, 24 ਘੰਟੇ ਆਹੀ ਜਿਹੜਾ ਸਾਹਮਣੇ ਨਜ਼ਰ ਆ ਰਹੀ ਤਸਵੀਰ, ਇਹ ਹਰਦਮ ਇੱਥੇ ਦੇਖਣ ਨੂੰ ਮਿਲਦੀ ਹੈ। ਬਾਈ ਹੋਰਾਂ ਦੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਦੇਖੀ ਤਾਂ ਗੱਲਬਾਤ ਕਰਨ ਪਹੁੰਚਿਆ। ਹੁਣ ਜਾਣਦੇ ਆ ਬਾਈ ਹੋਰਾਂ ਤੋਂ ਵੀ ਕੀ ਕੁਝ ਆਫਰ ਰੱਖੇ ਹੋਏ ਆ ਤੇ ਇੰਨੀ ਭੀੜ ਕਿਵੇਂ ਲੱਗੀ ਹੋਈ ਆ ਬਾਈ ਕੋਲੇ। ਬਾਈ ਜੀ ਆਇਓ ਮਾੜਾ ਜਿਹਾ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਕਿਵੇਂ ਭੀੜ ਲਾ ਰੱਖੀ ਆ? ਕਹਿੰਦੇ ਵੀ ਆਹ ਮੁੰਡਾ ਨਹੀਂ ਟਿਕਣ ਦਿੰਦਾ ਕਿਸੇ ਨੂੰ।
ਇਹਦਾ ਬਾਈ ਸਕੀਮਾਂ ਲਾ ਰੱਖੀਆਂ, ਆਫਰਾਂ ਲਾ ਰੱਖੀਆਂ ਖੁੱਲੇ ਰੇਟ 'ਚ।
ਅੱਛਾ, ਕੀ ਕੁਝ ਆਫਰ ਹੈ? ਮਾੜਾ ਜਿਹਾ ਕੱਢੋਗੇ ਟਾਈਮ ਸਾਡੇ ਵਾਸਤੇ ਵੀ?
ਹਾਂਜੀ ਹਾਂਜੀ, ਜ਼ਰੂਰ। ਜਿਵੇਂ ਆਹ ਕੜੀ ਲਾ ਰੱਖੀ ਹੈ ਜੀ ਆਪਾਂ ਆਫਰ ਦੇ ਵਿੱਚ, ਇਹ ਮੰਨ ਕੇ ਆਪਾਂ ਦੇ ਰਹੇ ਹਾਂ ਜੀ 350 ਰੁਪਏ ਦੀ।
ਅੱਛਾ, 350 ਰੁਪਏ ਦੀ। ਲਓ ਜੀ ਦੋਸਤੋ, ਬਾਈ ਇੱਕ ਤਾਂ ਉਹ ਜ਼ਮਾਨਾ ਸੀ ਜਿਹੜਾ ਸੈੱਲਾਂ ਵਾਲਾ, ਹੁਣ ਬੈਟਰੀ ਵਾਲੀ ਘੜੀਆਂ ਪਹਿਲਾਂ ਲੋਕਾਂ ਨੇ 2-2, 3-3 ਹਜ਼ਾਰ, 10-10, 40-40 ਹਜ਼ਾਰ ਤੱਕ ਤਾਂ ਪਾਈਆਂ ਸੀ। ਆਹ ਦੇਖੋ ਬਾਈ, ਕਿੰਨੇ ਦੱਸਿਆ?
350 ਦੀ।
350 ਰੁਪਏ ਚ ਘੜੀ ਪਾ ਲਓ ਹੁਣ ਹੱਥ 'ਚ, ਉਹ ਵੀ ਆਈਫੋਨ ਵਾਲੀ ਆ। ਲਓ ਜੀ, ਦੋ ਇਹਦੀਆਂ ਆ ਫੀਤੇ ਹੀ ਕਹਾਂਗੇ ਆਪਾਂ, ਸਟ੍ਰਿਪਾਂ ਦਾ ਕੀ ਕਹਿਣਾ ਇਹਨਾਂ ਨੂੰ। ਪਰ ਬਾਈ ਹੋਰਾਂ ਨੇ ਜਿਹੜਾ ਆਫਰ ਰੱਖਿਆ, ਤੁਸੀਂ ਆਪ ਦੇਖ ਲਓ ਵੀ ਹੁਣ ਜਿੱਥੇ ਤੁਸੀਂ ਜਾਂਦੇ ਹੋ ਉੱਥੇ ਮਹਿੰਗਾ ਸਮਾਨ ਤਾਂ ਪਾਉਂਦੇ ਹੋਗੇ, ਪਰ ਇੱਥੇ ਆ ਜਿਹੜਾ ਰਸ਼ ਖੜਾ ਹੈਗਾ, ਇਹਦਾ ਖੜਨ ਦਾ ਕਾਰਨ ਸਿਰਫ ਇੰਨਾ ਹੈ ਕਿ ਬਾਈ ਹੋਰਾਂ ਨੇ ਜਮਾਂ ਹੀ ਮਾਰਜਨ ਨਹੀਂ ਰੱਖਿਆ। ਬਾਈ ਫਿਰ ਕਮਾਓਗੇ ਕੀ?
ਬਸ ਜੀ 2% ਦਾ ਮਾਰਜਨ ਰੱਖਿਆ ਹੋਇਆ ਸਿਰਫ, 2% ਦਾ ਮਾਰਜਨ ਰੱਖਿਆ।
ਹੈ ਇੰਨੇ ਕੁ ਨਾਲ ਸਰ ਜਾਂਦਾ ਫਿਰ?
ਸਾਰ ਲੈਂਦੇ ਜੀ, ਸਾਰ ਲਾਂਗੇ ਇੰਨੇ ਨਾਲ ਹੀ।
ਹੈ ਫਿਰ ਤਾਂ ਰੱਬ ਰਾਖਾ ਹੀ ਹੈ।
ਹਾਂਜੀ, ਜਮਾ 2% ਦਾ ਮਾਰਜਨ ਰੱਖਿਆ। ਜਿਵੇਂ ਆਹ ਘੜੀ ਆ ਜੂਗੀ, ਇਹ 450 ਰੁਪਏ ਦੀ ਘੜੀ ਆ ਜੂ ਜੀ ਸਿਰਫ।
ਅੱਛਾ, ਲਓ ਜੀ, 450 ਮਾਰਕੀਟ 'ਚ ਵੈਲਿਊ ਇਹਦੀ।
ਇਹਦੀ ਹੈਗੀ ਜੀ 500 ਦੀ ਵੇਚਦਾ ਕੋਈ, 600 ਦੀ ਵੇਚਦਾ, ਆਪਾਂ 450 ਦੀ ਰੱਖੀ ਹੋਈ ਹੈ ਜੀ।
ਲਓ ਜੀ, 450 ਰੁਪਏ 'ਚ ਘੜੀ ਪਾ ਲਓ। ਆਪਾਂ ਦੋਸਤੋ ਪਹਿਲਾਂ ਤੁਸੀਂ ਵੀਡੀਓ ਦੇਖੀ ਜਾਂਦੇ ਹੋਵੋਗੇ, ਸਾਰੇ ਨਾਮ ਦੱਸਾਂਗੇ, ਸ਼ੇਅਰ ਕਰਨ ਵਾਲੇ ਵਾਸਤੇ ਵੱਡੇ ਆਫਰ ਰੱਖਦੇ, ਉਹ ਆਪਾਂ ਸਸਪੈਂਸ ਰੱਖਿਆ ਹੋਇਆ। ਵੀਡੀਓ ਨੂੰ ਚੱਲਦੀ ਚੱਲਦੀ ਨੂੰ ਸ਼ੇਅਰ ਕਰ ਦਿਓ। ਸ਼ੇਅਰ ਕਰਨ ਤੋਂ ਬਾਅਦ ਪਤਾ ਲੱਗਣਾ ਵੀ ਆਫਰ ਕੀ ਹੈ ਤੇ ਤੁਹਾਨੂੰ ਇਨਾਮ ਕੀ ਮਿਲਿਆ। ਨਾਮ ਲੱਖਾਂ ਰੁਪਏ ਵਾਲੇ ਇਨਾਮ ਰੱਖੇ ਨੇ ਬਾਈ ਨੇ ਤੇ ਖੁੱਲਾ ਹੀ ਆਫਰ ਹੈ। ਤੇ ਬਾਈ ਹੋਰ ਕੀ ਕੁਝ ਖਾਸ ਆਪਣੇ ਕੋਲ?
ਜਿਵੇਂ ਆਹ ਫੋਨ ਆ ਗਿਆ ਜੀ ਫੋਲਡਿੰਗ ਵਾਲਾ, ਜਿਵੇਂ ਇਹ 2500 ਦਾ ਮਾਰਕੀਟ ਦੇ ਵਿੱਚ ਹੈ, ਆਪਾਂ ਦੇ ਦਾਂਗੇ ਸਿਰਫ ਇਹ 2200 ਰੁਪਏ ਦਾ ਜੀ।
ਅੱਛਾ, 2200 ਰੁਪਏ ਦਾ।
ਹਾਂਜੀ, ਫੋਲਡਿੰਗ ਵਾਲਾ ਫੋਨ ਆ ਗਿਆ, ਦੋ ਕਲਰ ਆ ਜਾਂਦੇ ਇਹਦੇ ਵਿੱਚ ਜੀ।
2200 ਰੁਪਏ ਚ ਤਾਂ ਨਾ ਲੋਕ ਫੋਲਡਰ ਲਵਾਉਂਦੇ ਨੇ, ਇੱਥੇ ਪੂਰਾ ਫੋਨ ਮਿਲ ਹੀ ਜਾਂਦਾ, ਉਹ ਵੀ ਫੋਲਡਿੰਗ ਵਾਲਾ। ਫੋਲਡਿੰਗ ਵਾਲੇ ਦੇ ਚਾਹਵਾਨ ਆ ਜਾਓ ਬਾਈ ਦੋਸਤੋ, ਖਿੱਚ ਲਓ ਤਿਆਰੀ। ਤੇ ਬਾਈ ਹੋਰ ਕੀ ਕੁਝ ਖਾਸ ਆਪਣੇ ਕੋਲੇ?
ਇੱਕ ਆਹ ਫੋਨ ਆਇਆ ਜੀ ਜਿਹੜਾ ਬਾਈ ਸਿੱਧੂ ਮੂਸੇ ਵਾਲੇ ਕੋਲੇ ਹੁੰਦਾ, ਉਹਦਾ ਫਸਟ ਕਲੋਨ ਹੈ ਜੀ, ਇਹ ਸਿਰਫ ਹੈਗਾ 2000 ਰੁਪਏ ਦਾ।
ਲਓ ਜੀ, ਲਓ ਜੀ, ਸਿੱਧੂ ਮੂਸੇ ਵਾਲੇ ਦੀ ਇੱਕ ਫੋਟੋ ਬੜੀ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ। ਉਹ ਸੋਸ਼ਲ ਮੀਡੀਆ ਤੇ ਤੁਸੀਂ ਵੀ ਦੇਖੀ ਹੋਣੀ ਵੀ ਸਿੱਧੂ ਮੂਸੇ ਵਾਲੇ ਦੇ ਹੱਥ 'ਚ ਜਿਹੜਾ ਫੋਨ ਸੀ, ਉਹ ਫੋਨ ਵੀ ਇੱਥੇ ਜਿਹੜਾ ਬਹੁਤ ਘੱਟ ਰੇਟਾਂ ਤੇ ਮਿਲ ਰਿਹਾ। ਬਾਈ ਨੇ ਤਾਂ ਜਮਾਂ ਹੀ ਖੁੱਲਾ ਕਹਿੰਦੇ ਵੀ ਇੱਕ ਬੰਪਰ ਸੇਲ ਹੀ ਲਾਈ ਹੈ ਤੇ ਹਰ ਇੱਕ ਚੀਜ਼ ਵਾਜਬ ਜਿਹੇ ਰੇਟਾਂ ਤੇ। ਦੋਸਤੋ ਮੇਲਾ ਲੁੱਟ ਲਓ। ਪਹਿਲਾਂ ਤਾਂ ਇਹੀ ਕਹੂੰਗਾ ਵੀ ਜਿਹੜੇ ਵੀਡੀਓ ਦੇਖੀ ਜਾਂਦੇ ਆ ਛੇਤੀ ਤੋਂ ਛੇਤੀ ਪਹੁੰਚ ਜਿਓ। ਬਾਈ ਪ੍ਰੋਪਰ ਐਡਰੈਸ ਦੱਸਿਓ ਦੁਕਾਨ ਦਾ।
ਇਹ ਆਪਣਾ ਹੈਗਾ ਜੀ ਕਚਹਿਰੀ ਰੋਡ ਤੇ ਮਥੂਟ ਬੈਂਕ ਦੇ ਸਾਹਮਣੇ ਜਮਾਂ ਗੁਰਸੀਰਤ ਟੈਲੀਕਾਮ ਜੀ।
ਅੱਛਾ, ਤੇ ਹੋਰ ਕੀ ਕੁਛ ਆ ਬਾਈ? ਜਿਹੜੇ ਤੁਸੀਂ ਰੇਟ ਦੱਸੀ ਜਾਂਦੇ ਹੋ, ਇਹ ਫਿਰ ਤੁਹਾਨੂੰ ਕਿੰਨੇ ਕੁ ਦੇ ਪੈਂਦੇ ਆ? ਇਹ ਤਾਂ ਫਿਰ ਤੁਸੀਂ ਮੈਨੂੰ ਲੱਗਦਾ ਵੀ ਇੱਕ ਕਹਿ ਸਕਦੇ ਆ ਵੀ ਵਾਜਬ ਜਿਹੇ ਰੇਟਾਂ ਤੇ ਹੀ ਦੇਈ ਜਾਂਦੇ ਹੋ।
ਹਾਂ ਜੀ, ਬਸ 2% ਦਾ ਮਾਰਜਨ ਰੱਖਿਆ।
ਹਾਂ, ਅੱਛਾ, ਲਓ ਜੀ, ਆਹ ਫੋਨ ਮੈਂ ਦੇਖੀ ਤਾਂ ਜਾਂਦਾ ਸੀ।
ਹੁਣ ਇੱਕ ਆਹ ਫੋਨ ਆ ਜੂਗਾ ਜੀ, ਇਹ ਆ ਜੂ।
ਲਓ ਵੀ ਹੁਣ ਤੁਸੀਂ ਪਹਿਲਾਂ ਕਲੋਜ਼ ਕਰਕੇ ਕੈਮਰਾਮੈਨ ਦਿਖਾ ਦੇ ਵੀ ਇਹੋ ਜਿਹੇ ਵੀ ਫੋਨ ਹੁੰਦੇ ਨੇ। ਐਂ ਲੱਗਦਾ ਜਿਵੇਂ ਕੈਨ ਹੁੰਦਾ ਨਾ ਪੀਣ ਵਾਲਾ, ਕੋਲਡ ਡਰਿੰਕ ਦੇ ਕੈਨ ਤਾਂ ਦੇਖੇ ਹੋਣੇ, ਪਰ ਇੱਕ ਫੋਨ ਵਾਲਾ ਕੈਨ ਦੇਖ ਲਓ ਤੁਸੀਂ ਵੀ ਜੇਬ 'ਚ ਵੀ ਪਾਉਣਾ ਸੌਖਾ ਤੇ ਗੱਲ ਵੀ ਹੁੰਦੀ ਆ, ਗਾਣੇ ਵੀ ਚੱਲਦੇ ਆ, ਸਾਰੀਆਂ ਚੀਜ਼ਾਂ ਚੱਲਦੀਆਂ 'ਚ।
ਹਾਂਜੀ, ਡਬਲ ਸਿਮ ਚਿੱਪ ਵੀ ਪੈਂਦੀ ਹੈ।
ਲਓ ਜੀ, ਪਹਿਲਾਂ ਤਾਂ ਤਕਨੀਕ ਵਾਸਤੇ ਤੁਸੀਂ ਦੇਖ ਲਓ ਵੀ ਤਕਨੀਕ ਕਿੰਨੀ ਅੱਗੇ ਵੱਧ ਗਈ, ਟੈਕਨੋਲੋਜੀ ਨੇ ਕਿੰਨਾ ਜ਼ਿਆਦਾ ਯਾਰ ਲੋਕਾਂ ਨੂੰ ਜਿਹੜਾ ਹਿਲਾ ਕੇ ਰੱਖ ਰੱਖਿਆ। ਆਹ ਦੇਖ ਲਓ, ਬਹੁਤ ਹੀ ਜ਼ਿਆਦਾ ਅਟਰੈਕਟਿਵ ਹੈ ਤੇ ਬਹੁਤ ਸਸਤੀ ਵੀ ਹੈ।
ਹਾਂਜੀ,
ਤੇ ਬਾਈ ਹੋਰ ਕੀ ਕੁਛ ਆਪਣੇ ਕੋਲੇ?
ਜਿਵੇਂ ਆਹ ਏਅਰਪੋਰਟ ਆ ਜਾਂਦੇ ਜੀ, ਸਿਰਫ ਇਹ ਹੈਗਾ 300 ਰੁਪਏ ਦੇ। ਇੱਕ ਆਹ ਏਅਰਪੋਰਟ ਆ ਜਾਣਗੇ, ਇਹ 350 ਰੁਪਏ ਦੇ ਆ ਜਾਣਗੇ।
ਅੱਛਾ ਅੱਛਾ, ਬਾਈ ਕਹਿੰਦਾ ਵੀ 350 ਰੁਪਏ ਦੇ ਏਅਰਪੋਰਟ ਤੁਹਾਨੂੰ ਮਾਰਕੀਟ ਦੇ ਵਿੱਚ ਇਹ 1000 1000 2-2 ਹਜ਼ਾਰ ਦੇ ਰੇਟ ਤਾਂ ਤੁਸੀਂ ਦੇਖੇ ਹੋਣੇ। ਆਪਾਂ ਗੱਲਬਾਤ ਕਰਦੇ ਹਾਂ, ਕਿਤੇ ਬਾਈ ਝੂਠ ਤਾਂ ਨਹੀਂ ਮਾਰੀ ਜਾਂਦਾ ਜਿਹੜੇ ਰੇਟ ਦੱਸੀ ਜਾਂਦਾ। ਇੱਥੇ ਮੁੰਡੇ ਜਿਹੜੇ ਬੈਠੇ ਨੇ ਸਾਰਿਆਂ ਨਾਲ ਗੱਲਬਾਤ ਕਰਦੇ ਹਾਂ। ਬਾਈ ਕੀ ਨਾਮ ਹੈ?
ਜਸ਼ਨਪ੍ਰੀਤ ਸਿੰਘ ਜੀ।
ਜਸ਼ਨਪ੍ਰੀਤ, ਜਿਹੜੀਆਂ ਗੱਲਾਂ ਕਹੀ ਜਾਂਦਾ ਹੈਗੀ ਹੈ ਸੱਚ?
ਬਾਈ ਜਮਾ ਸੱਚ ਹੈ, ਇੰਸਟਾਗ੍ਰਾਮ ਤੇ ਵੀਡੀਓ ਦੇਖੀ ਸੀ, ਖਲਾਰਾ ਪਿਆ ਪਿਆ ਜਮਾ।
ਹਾਂ, ਅੱਛਾ
ਮੁੰਡੇ ਲੈ ਕੇ ਆਇਆ ਪਿੰਡ ਦੇ ਵੀ ਚੱਕ ਲਓ ਫੋਨ, ਬਹੁਤ ਸਸਤੇ ਰੇਟਾਂ ਤੇ ਫੋਨ ਮਿਲ ਰਿਹਾ।
ਅੱਛਾ, ਬਹੁਤ ਸਸਤੇ ਰੇਟਾਂ ਤੇ ਫਿਰ ਲੈ ਆਏ ਮੁੰਡੇ ਨਾਲ ਚੱਕ ਕੇ।
ਹਾਂ ਬਾਈ, ਚਾਰ ਮੁੰਡੇ ਪਿੰਡੋਂ ਲੈ ਕੇ ਆਇਆ।
ਅੱਛਾ, ਤੇ ਹੈਗੀ ਗੱਲਬਾਤ ਕਿ ਹੈ?
ਹਾਂ, ਬਾਈ ਸਿਰਾ ਗੱਲਬਾਤ ਆ ਯਾਰ ਜਮਾ। ਇੰਸਟਾਗ੍ਰਾਮ ਤੇ ਦੇਖੀ ਸੀ ਵੀਡੀਓ, ਬਹੁਤ ਸਸਤੇ ਫੋਨ ਪਏ ਆ ਆਈਫੋਨ ਆਪਣੇ ਕੋਲੇ।
ਹਾਂ
ਆਹ ਫੋਨ ਦੇਖਣਾ ਸੀ 11 ਬਾਈ ਕੋਲੇ, ਇਹਦਾ 22,000 ਰੇਟ ਦੱਸਿਆ ਬਾਈ ਨੇ, ਬਹੁਤ ਸਸਤਾ ਪਿਆ ਜਮਾ, ਕੰਡੀਸ਼ਨ ਨਵੀਂ ਪਈ ਆ।
ਹਾਂ, ਕੀ ਬਾਤ ਹੈ, ਕੀ ਬਾਤ ਹੈ। ਤੇ ਕਿਤੇ ਹੋਰ ਤੁਹਾਨੂੰ ਮਾਰਕੀਟ 'ਚ ਲੱਗਦਾ ਵੀ ਇੰਨਾ ਸਸਤਾ ਰੇਟ ਕਿਸੇ ਚੀਜ਼ ਦਾ?
ਨਾ ਬਾਈ, ਬਹੁਤ ਦੁਕਾਨਾਂ ਤੇ ਘੁੰਮੇ ਆ, ਕਿਸੇ ਦੇ ਨਹੀਂ ਹੈਗਾ ਸਸਤਾ ਰੇਟ ਇੱਥੇ, ਬਹੁਤ ਸਾਰਾ।
ਅੱਛਾ, ਉਹਨਾਂ ਲੋਕਾਂ ਨੂੰ ਕੀ ਕਹੋਗੇ ਜਿਹੜੇ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ, ਕਈ ਵਾਰੀ ਨਾ ਇਹੋ ਜਿਹੀਆਂ ਚੀਜ਼ਾਂ ਵੀ ਦੇਖ ਲੈਂਦੇ ਆ, ਦੇਖਦੇ ਕੁਝ ਹੋਰ ਨੇ, ਜਾਂਦੇ ਆ ਤਾਂ ਕੁਝ ਹੋਰ ਮਿਲਦਾ।
ਬਾਈ ਆਪਾਂ ਹੀ ਕਹਾਂਗੇ ਆ ਕੇ ਦੁਕਾਨ ਤੇ ਵਿਜ਼ਿਟ ਕਰਨ, ਇੱਥੇ ਦੇਖਣ ਫੋਨ, ਬਹੁਤ ਸਸਤੇ ਫੋਨ ਨੇ ਤੇ ਵਧੀਆ ਕੰਡੀਸ਼ਨ 'ਚ।
ਕਿੰਨੇ ਚਿਰ ਤੋਂ ਆਉਂਦੇ ਹੋ ਤੁਸੀਂ ਇੱਥੇ?
ਸਾਨੂੰ ਹੋ ਗਏ ਜੀ 2-3 ਮਹੀਨੇ ਇੰਸਟਾਗ੍ਰਾਮ ਤੇ ਜੁੜੇ ਬਾਈ ਨਾਲ ਪਹਿਲਾਂ ਤੋਂ।
ਅੱਛਾ ਬਾਈ, ਕਿਵੇਂ ਲੱਗਦਾ ਫਿਰ ਲਿਆਇਆ ਤੁਹਾਡੇ ਪਿੰਡ ਵਾਲਾ ਤਾਂ ਖਿੱਚ ਕੇ, ਤੁਹਾਨੂੰ ਲੱਗਦਾ ਸਸਤਾ ਹੈਗਾ ਉਰੇ?
ਹਾਂਜੀ, ਬਹੁਤ ਸਸਤਾ ਸਮਾਨ ਹੈ ਇੱਥੇ ਜੀ, ਵਧੀਆ ਰੇਟ 'ਤੇ ਮਿਲਦਾ ਸੀ ਵੀ ਇੰਸਟਾਗ੍ਰਾਮ ਤੋਂ ਦੇਖ ਕੇ ਆਏ ਹਾਂ, ਬਾਈ ਲਿਆਇਆ ਸਾਡੇ ਪਿੰਡ ਦਾ ਜੀ।
ਹਾਂ।
ਇੰਨਾ ਖਿਲਾਰਾ ਪਿਆ, ਇੱਥੋਂ ਸਮਾਨ ਭਾਲਣਾ ਹੀ ਮੁਸ਼ਕਲ ਆ ਜੀ।
ਅੱਛਾ, ਕਿੰਨੇ ਕਿੰਨੇ ਸਮੇਂ ਬਾਅਦ ਵਾਰੀ ਆ ਗਈ ਫਿਰ?
ਇੱਥੇ ਬਹੁਤ। ਸਾਡੀ ਹੁਣ ਆਈ ਹੈ ਜੀ, ਅਸੀਂ ਸਵੇਰੇ 8 ਵਜੇ ਆਏ ਸੀ ਦੁਕਾਨ 'ਤੇ, ਜਮਾਂ ਓਪਨਿੰਗ ਵੇਲੇ 'ਤੇ ਆਏ ਹਾਂ ਜੀ।
ਕਿਆ ਬਾਤ ਹੈ ਬਾਈ, ਇੱਥੇ ਉਹ ਗੱਲਾਂ ਨਾ ਐਵੇਂ ਨਹੀਂ ਹੁੰਦੀਆਂ, ਸੱਚ ਹੁੰਦੀਆਂ ਨੇ ਉਹ ਗੱਲਾਂ। ਬਾਈ ਕੋਲੇ ਨਾ 24 ਘੰਟੇ, ਜਿੰਨਾ ਚਿਰ ਦੁਕਾਨ ਖੁੱਲਦੀ ਹੈ ਉਹਨੂੰ 24 ਘੰਟੇ ਕਹਿ ਸਕਦੇ ਆ, ਤੇ ਹਰ ਇੱਕ ਚੀਜ਼ ਵਾਜਬ ਰੇਟ ਤੇ। ਬਾਈ ਇਹਦਾ ਕੀ ਰੇਟ ਹੈ?
ਇਹ ਸਿਰਫ 1300 ਰੁਪਏ ਦੀ ਨਵੀਂ
ਲਓ ਜੀ, ਕੰਪਨੀ ਦੀ ਹੈ, ਆਨਲਾਈਨ ਰੇਟ ਚੈੱਕ ਕਰ ਲਿਓ, ਗਾਰੰਟੀ ਹੈ ਬਾਈ ਦੀ, ਕਹਿੰਦਾ ਖੁੱਲਾ ਚੈਲੰਜ ਹੈ, ਆਨਲਾਈਨ ਭਰ ਕੇ ਚੈੱਕ ਕਰ ਲਓ। ਮਾਡਲ ਨੰਬਰ ਸਾਰੀਆਂ ਚੀਜ਼ਾਂ ਦਿੱਤੀਆਂ ਹੋਈਆਂ, ਇੱਕ ਵਾਰੀ ਚੈੱਕ ਕਰ ਲਿਓ ਤੇ ਫਿਰ ਵੀਡੀਓ ਮੈਚ ਕਰ ਲਿਓ ਵੀ ਇਹ ਵੀਡੀਓ ਦੇ ਵਿੱਚ ਆ ਘੜੀ ਕਿੰਨੇ ਦੀ ਮਿਲ ਰਹੀ ਹੈ ਤੇ ਆਨਲਾਈਨ ਕਿੰਨੇ ਦੀ ਮਿਲਦੀ ਹੈ। ਬਾਈ ਹੋਰ ਕੀ ਕੁਛ ਆਪਣੇ ਕੋਲ?
ਜਿਵੇਂ ਆ ਕੇਬਲ ਆ ਗਈ, ਡਾਟਾ ਕੇਬਲ ਟਾਈਪ ਸੀ B8, 6 ਮਹੀਨੇ ਦੀ ਗਾਰੰਟੀ ਆ, ਸਿਰਫ 40 ਰੁਪਈਆਂ ਦੀ ਕੇਬਲ ਆ ਜੀ।
ਹਾਂ ਲਓ ਜੀ, ਆਹ 100 150 ਰੁਪਏ ਦੀ ਤਾਂ ਮੈਂ ਆਪ ਖਰੀਦੀ ਹੈ ਤੇ ਅੱਜ ਉਰੇ ਆ ਕੇ 40 ਰੁਪਏ ਦੀ, ਮੈਂ ਤਾਂ ਬਾਈ ਫਿਰ ਠੱਗਿਆ ਗਿਆ ਹਨਾ।
ਨਾ, ਆਪਾਂ ਜਨ
ਇਹੀ ਕਹਿ ਸਕਦੇ ਹਾਂ ਕਿਉਂਕਿ ਮੈਂ ਮਹੀਨੇ ਕੁ ਪਹਿਲਾਂ ਇਹ 100 150 ਰੁਪਏ ਦੀ ਖਰੀਦੀ ਸੀ ਤੇ ਬਾਈ ਕੋਲੇ ਸਿਰਫ 40 ਰੁਪਏ ਦੀ ਹੈ। ਤੇ ਹੁਣ ਸ਼ੇਅਰ ਕਰ ਦਿਓ, ਸ਼ੇਅਰ ਵਾਲੀ ਤੁੱਕੀ ਕੱਢ ਦਿਓ, ਤੁਹਾਨੂੰ ਪਤਾ ਲੱਗਣਾ ਸ਼ੇਅਰ ਤੋਂ ਬਾਅਦ ਵੀ ਜਿਹੜੀ ਚੀਜ਼ ਸ਼ੇਅਰ ਵਾਲਿਆਂ ਵਾਸਤੇ ਰੱਖੀ ਹੈ ਨਾ ਉਹ ਵਾਕਈ ਵੀ ਅਲੱਗ ਹੈ। ਤੇ ਹੁਣ ਬਾਈ ਆਪਾਂ ਸਸਪੈਂਸ ਵੀ ਖੋਲ ਦਿੰਨੇ ਆ, ਦੱਸਿਓ ਮਾੜਾ ਜਿਹਾ, ਜਿਹੜਾ ਸਭ ਤੋਂ ਵੱਧ ਪਹਿਲਾ ਬੰਦਾ ਸ਼ੇਅਰ ਕਰੂਗਾ ਉਹਦੇ ਵਾਸਤੇ ਕੀ ਰੱਖਿਆ?
ਉਹਦੇ ਖਾਤਰ 11 ਪ੍ਰੋ ਰੱਖਿਆ ਜੀ ਆਪਾਂ।
11 Pro। ਲਓ ਜੀ ਬਾਈ, ਹੁਣ ਅੱਖਾਂ ਖੋਲ ਲਓ ਤੇ ਕੰਨ ਵੀ ਖੋਲ ਲਓ, ਸੁਣ ਲਓ। 11 Pro iPhone, ਅੰਦਾਜ਼ਾ ਲਾ ਲਓ ਵੀ ਰੇਟ ਕੀ ਹੋਊਗਾ। ਬਾਈ ਕਹਿੰਦਾ ਵੀ ਜਿਹੜਾ ਸ਼ੇਅਰ ਕਰੂਗਾ ਸਭ ਤੋਂ ਵੱਧ ਉਹਨੂੰ ਆਈਫੋਨ ਦਵਾਂਗੇ। ਹੁਣ ਕਿਹਦਾ ਕਿਹਦਾ ਸੁਪਨਾ ਆਈਫੋਨ ਚਲਾਉਣ ਦਾ, ਉਹ ਸ਼ੇਅਰ ਕਰ ਦਿਓ, ਬਸ ਸ਼ੇਅਰ ਕਰਨ ਨਾਲ ਤੁਹਾਨੂੰ ਮਿਲ ਜਾਣਾ। ਬਾਈ ਤੁਹਾਡੇ ਨੰਬਰ ਜ਼ਰੂਰ ਦੱਸਿਓ ਜਿਨ੍ਹਾਂ ਦੇ ਉੱਪਰ ਸ਼ੇਅਰ ਕਰਕੇ ਸਕਰੀਨਸ਼ਾਟ ਸੈਂਡ ਕਰ।
ਉਹ ਨੰਬਰ ਹੈਗਾ ਜੀ ਆਪਣਾ 8564803000। ਇਹੀ ਇੱਥੇ WhatsApp ਚੱਲਦਾ ਆਪਣਾ, ਇਸੇ ਦੀ ਸ਼ੇਅਰ ਕਰ ਸਕਦੇ ਹੋ।
ਹਾਂ ਅੱਛਾ, ਇਹ ਸ਼ੇਅਰ ਕਰਨ ਵਾਲਿਆਂ ਨੂੰ ਦੋਗੇ ਫਿਰ ਹੈਂ?
ਹਾਂਜੀ, ਸ਼ੇਅਰ ਕਰਨ ਵਾਲੇ ਨੂੰ।
ਤੇ ਬਾਈ ਤੁਹਾਡੇ ਨਾਲ ਇੱਕ ਹੋਰ ਵਾਅਦਾ ਰਿਹਾ, ਜਿਹੜੇ ਦੋਸਤ ਦੇਖ ਰਹੇ ਆ ਨਾ ਬਾਈ, ਜਿਹੜਾ ਬੰਦਾ ਸ਼ੇਅਰ ਕਰੂਗਾ ਸਭ ਤੋਂ ਵੱਧ ਸ਼ੇਅਰ ਕਰਕੇ ਬਾਈ ਨੂੰ ਸਕਰੀਨਸ਼ਾਟ ਭੇਜੂਗਾ ਤੇ ਬਾਈ ਸਾਨੂੰ ਦੱਸੂਗਾ ਵੀ ਆਹ ਬੰਦੇ ਨੂੰ ਅਸੀਂ ਆਈਫੋਨ ਦੇ ਰਹੇ ਹਾਂ, ਤੇ ਉਸ ਦਿਨ ਵੀ ਆਪਾਂ ਆਹ ਆਈਫੋਨ ਦਿੰਦੇ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ। ਤੇ ਸਭ ਤੋਂ ਪਹਿਲਾਂ ਇਹੀ ਕਹੂੰਗਾ ਵੀਡੀਓ ਨੂੰ ਸ਼ੇਅਰ ਕਰ ਦਿਓ। ਹੁਣ ਸ਼ੇਅਰ ਕਰਨ ਦਾ ਲੱਗਦਾ ਕੁਛ ਨਹੀਂ ਪਰ ਮਿਲ ਬਹੁਤ ਕੁਛ ਜਾਣਾ। ਤੇ ਬਾਈ ਹੋਰ ਕੀ ਕੁਛ ਹੈ?
ਜਿਵੇਂ ਆਪਣੇ ਕੋਲੇ ਆਹ ਈਅਰਫੋਨ ਆ ਗਏ ਜੀ, ਇਹ ਸਿਰਫ 30 ਰੁਪਈਆਂ ਦੇ ਹੈਗੇ।
ਹਾਂ, ਆਹ ਕੱਢਿਓ ਬਾਹਰ ਮਾੜਾ ਜਿਹਾ ਦਿਖਾਇਓ, ਤੇ ਪੈਕਟ 'ਚ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਲੱਗਣਾ, ਆਪਾਂ ਕੱਢ ਕੇ ਚੀਜ਼ ਦਿਖਾਉਣੇ ਤੁਹਾਨੂੰ।
ਕੁਆਲਿਟੀ ਵਧੀਆ
ਆਹ ਦੇਖੋ ਤੁਸੀਂ, ਲਓ ਬਾਈ, ਕੁਆਲਿਟੀ ਦੇਖ ਲਓ ਬਾਈ, ਕਿੰਨੇ ਦੱਸਿਆ?
30 ਰੁਪਈਆਂ ਦੇ ਜੀ।
ਲਓ ਜੀ, 30 ਰੁਪਏ ਚ ਕੀ ਆਉਂਦਾ ਹੁਣ? ਮੰਡੀ 'ਚ ਤੁਸੀਂ ਵੀ ਫਿਰਦੇ ਰਹਿੰਦੇ ਹੋ, ਜਿੰਨੇ ਸੋਸ਼ਲ ਮੀਡੀਆ ਤੇ ਦੋਸਤ ਆਪਣੇ ਨਾਲ ਜੁੜੇ ਹੋਏ ਆ, 30 ਰੁਪਏ ਚ ਕੀ ਆਉਂਦਾ? ਪਰ ਇੱਥੇ 30 ਰੁਪਏ ਚ ਬਹੁਤ ਕੁਝ ਮਿਲ ਜਾਣਾ। ਹੈੱਡਫੋਨ 30 ਰੁਪਏ ਦੇ ਨੇ ਤੇ ਬਾਈ ਕੋਲੇ ਜਿਹੜੀਆਂ ਡਾਟਾ ਕੇਬਲ ਦੀ ਆਪਾਂ ਗੱਲ ਕੀਤੀ ਸੀ ਨਾ, 6 ਮਹੀਨੇ ਦੀ ਗਾਰੰਟੀ ਵੀ ਹੈ ਇਹਦੀ, ਜੇ ਖਰਾਬ ਹੋ ਗਈ ਨਾਲ ਦੀ ਨਾਲ ਬਦਲ ਕੇ ਲੈ ਜਾਓ।
ਹਾਂਜੀ, ਨਾਲ ਦੀ ਨਾਲ ਜੀ।
ਤੇ ਬਾਈ ਹੋਰ ਵੀ ਲੋਕ ਹੋਣਗੇ ਜਿਹੜੇ ਸ਼ੇਅਰ ਕਰਨਗੇ। ਸਭ ਤੋਂ ਪਹਿਲੇ ਬੰਦੇ ਨੂੰ ਤਾਂ ਤੁਸੀਂ ਆਹ ਰੱਖਤਾ, ਜੇ ਕੋਈ ਦੂਸਰਾ ਜਾਂ ਤੀਸਰਾ ਸ਼ੇਅਰ ਸਭ ਤੋਂ ਵੱਧ ਕਰਦਾ, ਉਹਦੇ ਵਾਸਤੇ ਕੀ ਰੱਖਿਆ?
ਉਹਦੇ ਖਾਤਰ ਆਹ ਫੋਨ ਰੱਖਿਆ ਹੋਇਆ ਜੀ।
ਲਓ ਜੀ, ਸਿੱਧੂ ਮੂਸੇ ਵਾਲੇ ਨਾਲ ਦਾ ਜਿਹੜਾ ਫੋਨ, ਜਿਹੜਾ ਸਿੱਧੂ ਨੇ ਫੋਟੋ ਦੇ ਵਿੱਚ ਹੱਥ 'ਚ ਫੜਿਆ ਹੋਇਆ, ਉਹ ਸਭ ਤੋਂ ਵੱਧ ਜਿਹੜਾ ਦੂਸਰਾ ਬੰਦਾ ਸ਼ੇਅਰ ਕਰੂਗਾ, ਆਹ ਫੋਨ ਘਰੇ ਲੈ ਜਾਊਗਾ ਜੀ। ਤੇ ਬਾਈ ਕਹਿੰਦਾ ਵੀ ਇਹ ਹੁੰਦੇ ਦਿਲਦਾਰ ਬੰਦੇ। ਆ ਇੱਥੇ ਜਿਹੜੀ ਭੀੜ ਲੱਗੀ ਹੈ ਨਾ, ਭੀੜ ਲੱਗਣ ਦਾ ਕਾਰਨ ਹੀ ਹੈ ਕਿਉਂਕਿ ਵਿਰਲਾ ਹੀ ਹੁੰਦਾ ਯਾਰ ਜਿਹੜਾ ਐਡੇ ਇੱਕ ਆਫਰ ਰੱਖ ਲੈਂਦਾ ਹੈ ਤੇ ਖੁੱਲਾ ਸੱਦਾ ਦੇ ਦਿੰਦਾ ਤੇ ਖੁੱਲਾ ਚੈਲੰਜ ਕਰ ਦਿੰਦਾ। ਚੈਲੰਜ ਬਾਈ ਕਹਿੰਦਾ ਪੂਰੇ ਪੰਜਾਬ ਦਾ ਹੈ, ਕੋਈ ਮਰਜ਼ੀ ਆ ਕੇ ਰੇਟ 'ਚ ਕੰਪੈਰੀਜ਼ਨ ਕਰ ਲੈ ਵੀ ਸਾਡੇ ਬਰਾਬਰ ਚੀਜ਼ ਦੇ ਕੇ ਦਿਖਾ ਦੇ, ਫਿਰ ਅਸੀਂ ਵੀ ਦੇਖ ਲਾਂਗੇ ਵੀ ਸਾਡੇ ਤੋਂ ਵੀ ਉੱਤੇ ਵਾਲਾ ਕੋਈ ਬੈਠਾ ਹੈ। ਤੇ ਬਾਈ ਹੋਰ ਕੀ ਕੁਛ ਆਪਣੇ ਕੋਲ?
ਜਿਵੇਂ ਆਹ ਐਪਲ ਦਾ 20 ਵੋਲਟ ਦਾ ਅਡਾਪਟਰ ਆ ਗਿਆ ਜੀ, ਉਹਦਾ ਫਸਟ ਕਾਪੀ ਆ ਇਹ, ਇਹਦੀ ਹੈਗੀ ਆ 6 ਮਹੀਨਿਆਂ ਦੀ ਵਾਰੰਟੀ, ਸਿਰਫ ਹੈਗਾ 550 ਰੁਪਏ ਦਾ।
ਅੱਛਾ। ਲਓ ਜੀ, 550। ਮੈਨੂੰ ਲੱਗਦਾ ਬਾਈ ਇਹ 2000 ਰੁਪਏ ਦਾ ਮਾਰਕੀਟ 'ਚ ਮਿਲਦਾ ਹਨਾ ਓਰੀਜਨਲ ਬਾਈ 2000 ਰੁਪਏ ਦਾ ਤੁਹਾਨੂੰ ਮਿਲਦਾ ਆਈਫੋਨ ਦਾ ਚਾਰਜਰ ਹੈ।
ਹਾਂ, 2000 ਦਾ
ਤੇ ਮੈਨੂੰ ਲੱਗਦਾ ਜਿਹੜੇ ਆਈਫੋਨ ਚਲਾਉਂਦੇ ਆ ਉਹਨਾਂ ਨੂੰ ਤਾਂ ਪਤਾ ਹੀ ਹੋਊ ਵੀ ਓਰੀਜਨਲ ਚਾਰਜਰ ਕਿੰਨੇ ਕੁ ਰੁਪਏ ਦਾ ਆਉਂਦਾ, ਪਰ ਇੱਥੇ ਬਾਈ ਨੇ ਰੇਟ ਦੱਸਿਆ ਸਿਰਫ 550 ਰੁਪਏ।
550।
550 ਰੁਪਏ 'ਚ ਲੈ ਜਾਓ। ਤੇ ਆ ਜਿੰਨਾ ਸਮਾਨ ਬਾਈ ਉਰੇ ਪਿਆ ਗਾ ਸਾਰਾ, ਮੈਨੂੰ ਲੱਗਦਾ ਵੀ ਬਾਈ ਦੇ ਤਾਂ 5-10 ਮਿੰਟਾਂ ਦੀ ਖੇਡ ਹੈ। ਤੇ ਜਿਹੜੇ ਹਿਸਾਬ ਨਾਲ ਇੱਥੇ ਕਸਟਮਰ ਆਉਂਦੇ ਆ ਨਾ, 5-10 ਮਿੰਟਾਂ 'ਚ ਸਾਰਾ ਚੀਜ਼ਾਂ ਜਿਹੜੀਆਂ ਬਾਈ ਸਟਾਕ ਡੇਲੀ ਲਿਆਉਂਦਾ ਨਵਾਂ। ਬਾਈ ਕਿੰਨੇ ਚਿਰ ਮਗਰੋਂ ਸਟਾਕ ਆ ਜਾਂਦਾ?
ਇਹ ਡੇਲੀ ਅਪਡੇਟ ਹੁੰਦਾ ਜੀ, ਡੇਲੀ ਅਪਡੇਟ ਹੁੰਦਾ।
ਹੈ? ਟਿਕਣ ਦਿੰਦੇ ਆ ਲੋਕ?
ਨਾ ਨਾ ਜੀ, ਨਾ ਜੀ ਨਾ, ਨਾ ਜੀ ਨਾ।
ਰੋਟੀ ਖਾਣ ਦਾ ਟਾਈਮ ਹੈਗਾ? ਹੈ? ਤੇ ਬਾਈ ਮਤਲਬ ਕਿਵੇਂ ਮੇਨਟੇਨ ਕਰਦੇ ਹੋ ਫਿਰ ਇੰਨਾ ਸਿਸਟਮ ਤੁਸੀਂ ਇੰਨੇ ਘੱਟ ਮਾਰਜਨ ਤੇ, ਕਿ ਲੋਕਾਂ ਦਾ ਭਲਾ ਹੀ ਕਰਨਾ ਬਸ?
ਬਸ ਭਲੀ ਕਰਨਾ ਜੀ। ਜੇ ਕੋਈ ਚੀਜ਼ ਨਹੀਂ ਹੁੰਦੀ ਮੌਕੇ ਤੇ, ਅਗਲਾ ਕਹਿੰਦਾ ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਆਪਾਂ ਬਾਈ ਇੱਕ ਦੋ ਦਿਨਾਂ ਦੇ ਵਿੱਚ ਮੰਗਾ ਕੇ ਦੇ ਦਿੰਦੇ ਜੀ ਮੌਕੇ ਤੇ ਜਿਹੜੀ ਚੀਜ਼ ਨਹੀਂ ਹੁੰਦੀ।
ਹਾਂ, ਅੱਛਾ, ਠੀਕ ਹੈ।
ਜੇ ਕੋਸ਼ਿਸ਼ ਆਪਾਂ ਐ ਕਰਦੇ ਹਾਂ ਵੀ ਸ਼ਾਮ ਤੱਕ ਮੰਗਾ ਕੇ ਦੇ ਦਈਏ।
ਅੱਛਾ, ਇੰਨੇ ਆਈਫੋਨ ਪਏ ਵੀ ਪੁਰਾਣੇ ਵੀ ਸੇਲ ਕਰਦੇ ਹੋ, ਕੀ ਸਿਸਟਮ ਹੈ ਆਈਫੋਨ ਵਾਲਾ ਦੱਸ ਦਿਓ ਮਾੜਾ ਜਿਹਾ।
ਆਪਣੇ ਕੋਲ ਜੀ ਪੁਰਾਣੇ ਮਾਡਲ 7 ਤੋਂ ਲੈ ਕੇ 11 Pro ਤੱਕ ਜਾਂ 14 Pro ਤੱਕ ਸਾਰੇ ਮਾਡਲ ਪਏ ਹੁੰਦੇ ਆ ਪੁਰਾਣੇ ਮੌਕੇ ਤੇ।
ਅੱਛਾ, ਓਕੇ।
ਜਿਵੇਂ XS ਹੋ ਗਿਆ, X11 Pro ਸਾਰੇ ਹੁੰਦੇ ਆ।
ਅੱਛਾ
ਜਿਹੜੇ ਨਵੇਂ ਫੋਨ ਹੁੰਦੇ ਆ ਜਿਵੇਂ 13, 14, 15, ਉਹਨਾਂ ਦੀਆਂ 2 ਸਾਲ ਦੀਆਂ ਕਿਸ਼ਤਾਂ ਹੋ ਜਾਂਦੀਆਂ ਬਜਾਜ ਤੇ।
ਅੱਛਾ, ਬਜਾਜ ਦੀਆਂ ਕਿਸ਼ਤਾਂ ਵੀ ਕਰਾ ਕੇ ਦੋਗੇ?
ਹਾਂਜੀ ਹਾਂਜੀ, ਜੇ ਮੰਨ ਲਓ ਕਿ ਚਲੋ ਜੀ ਇਹਨੇ 65,000 ਦਾ ਫੋਨ ਲੈਣਾ ਤਾਂ 2 ਸਾਲ ਦੀਆਂ ਕਿਸ਼ਤਾਂ ਹੋ ਜਾਂਦੀਆਂ ਤੇ ਸਾਰਾ 2000 ਰੁਪਏ ਮਹਿੰਗਾ ਪੈਂਦਾ, 2000 ਰੁਪਏ ਦੀ ਕਿਸ਼ਤ ਬਣਦੀ ਹੈ।
ਆਈਫੋਨ ਬਾਈ, ਜਿਹੜੇ ਆਈਫੋਨ ਲੈਣ ਦੇ ਚਾਹਵਾਨ ਨੇ, ਪੁਰਾਣੇ ਵੀ ਨਵੇਂ ਵੀ, ਬਾਈ ਹੋਰ ਕਹਿੰਦੇ ਨਵਿਆਂ ਤੇ ਵੀ ਕਿਸ਼ਤਾਂ ਜਿਹੜੀਆਂ ਕਰਾ ਕੇ ਦੇਵਾਂਗੇ। ਤੇ ਹੁਣ ਤੁਸੀਂ ਬਾਈ ਵੇਟ ਨਹੀਂ ਕਰਨੀ। ਆਹ ਬਾਈ ਇੱਕ ਹੋਰ ਵੀ ਚੀਜ਼ਾਂ ਬਾਈ ਕੋਲੇ ਹੈਗੀਆਂ, ਹੁਣ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਵੀ ਆਹ ਵੀ ਚੀਜ਼ਾਂ ਇੰਨੀਆਂ ਸਸਤੀਆਂ ਮਿਲਦੀਆਂ। ਬਾਈ ਦੱਸਿਓ ਆਹ ਜਿਹੜੀਆਂ ਤੁਸੀਂ ਸਾਨੂੰ ਘੜੀਆਂ ਦੱਸੀਆਂ ਤੁਸੀਂ।
ਘੜੀ ਆ ਜੂਗੀ ਜੀ, ਦੋ ਵਾਚਾਂ ਜੀ, 7 ਸਟ੍ਰੈਪ ਆ ਜਾਣਗੇ।
ਲਓ ਜੀ,
ਇਹ ਸਿਰਫ ਹੈਗੀ ਆ 1300 ਰੁਪਏ ਦੀ।
ਲਓ ਵੀ ਪਹਿਲਾਂ ਤਾਂ ਐਂ ਦੱਸਦਾ ਵੀ ਇਹ ਇਕੱਲੇ ਬੰਦੇ ਵਾਸਤੇ ਨਹੀਂ, ਉਹਦੇ ਜਵਾਕ ਵਾਸਤੇ ਵੀ ਹੈ। ਛੋਟੇ ਛੋਟੇ ਬੱਚੇ ਜਿਹੜੇ ਘੜੀਆਂ ਪਾਉਣ ਦੇ ਸ਼ੌਕੀਨ ਆ ਨਾ, ਆਪ ਵੀ ਪਾਓ ਤੇ ਬੱਚਿਆਂ ਨੂੰ ਵੀ ਪਵਾਓ, ਆਪਦੇ ਬੱਚਿਆਂ ਵਾਸਤੇ ਵੀ ਲੈ ਜਾਓ। ਬਾਈ ਕਿੰਨੇ ਦਾ ਦੱਸਿਆ?
ਇਹ ਸਿਰਫ ਹੈਗੀ ਆ 1300 ਰੁਪਏ ਦੀ ਜੀ।
1300 ਰੁਪਏ ਚ। ਬਾਈ ਹੋਰ ਕੀ ਕੁਛ?
ਇਹਦੇ ਨਾਲ ਦੀ ਸੇਮ ਵਾਚ ਆ ਜੂ ਜੀ, 7 ਸਟ੍ਰੈਪ ਵਾਲੀ, ਇਹਦੇ ਨਾਲ ਏਅਰਪੋਰਟ ਆ ਜਾਂਦੇ ਜੀ।
ਲਓ ਜੀ, ਏਅਰਪੋਰਟ ਵੀ ਫ੍ਰੀ, ਕੀ ਬਾਤ ਹੈ ਨਾਲ ਹੀ।
ਕਿੰਨੇ ਦਾ ਦੱਸਿਆ ਬਾਈ ਇਹ?
ਇਹ ਵੀ 1300 ਦੀ ਹੈ ਜੀ।
ਲਓ ਜੀ, 1300 ਰੁਪਏ ਦੇ ਵਿੱਚ ਕੌਣ ਦਿੰਦਾ ਯਾਰ ਘੜੀ? ਮੈਨੂੰ ਤਾਂ ਨਹੀਂ ਲੱਗਦਾ, ਮੈਂ ਤਾਂ ਪਹਿਲੀ ਵਾਰ ਦੇਖਿਆ ਵੀ 1300 ਰੁਪਏ 'ਚ ਕਿਤੇ ਘੜੀ ਵੀ ਮਿਲ ਰਹੀ ਹੈ ਤੇ ਨਾਲ ਹੈੱਡਫੋਨ ਵੀ ਮਿਲ ਰਹੇ ਹੈ ਤੇ ਨਾਲ ਆ 7 ਫੀਤੇ ਘੜੀਆਂ ਦੇ, ਤੇ ਆਹ ਦੇਖੋ ਤੁਸੀਂ ਘੜੀ ਦਾ ਕਵਰ ਵੀ ਹੈ। ਤੇ ਬਾਈ ਖੁੱਲਾ ਆਫਰ ਹੈ ਤੇ ਖੁੱਲਾ ਚੈਲੰਜ ਹੈ, ਖੁੱਲਾ ਚੈਲੰਜ। ਪੰਜਾਬ ਦਾ ਵੀ ਰੇਟ ਕੰਪੈਰੀਜ਼ਨ ਕਰ ਲਓ। ਜਿਹੜੇ ਦੋਸਤ ਬਾਈ ਨਾਲ ਸੰਪਰਕ ਇੰਸਟਾ ਤੇ ਜੁੜੇ ਹੋ, ਬਾਈ ਆਪਦਾ ਇੰਸਟਾਗ੍ਰਾਮ ਆਈਡੀ ਵੀ ਦੱਸ ਦਿਓ ਜਿੱਥੇ ਤੁਸੀਂ ਡੇਲੀ ਆਫਰ ਪਾਉਂਦੇ ਹੋ।
ਆਪਣੀ ਹੈਗੀ ਹੈ ਜੀ ਗੁਰਸੀਰਤ ਮੋਬਾਈਲ ਹੱਬ। ਹਾਂ, ਡੇਲੀ ਪਾਉਣੇ, ਡੇਲੀ ਜੀ।
ਅੱਛਾ, ਉਹ ਤੇ ਡੇਲੀ ਅਪਡੇਟ ਪਾਉਂਦੇ ਹੋ। ਤੇ ਹੋਰ ਜਿਹੜੀਆਂ ਚੀਜ਼ਾਂ ਕਹਿੰਦੇ ਵੀ ਲੋਕ, ਇੱਕ ਤੁਸੀਂ ਦੱਸਿਆ ਵੀ ਆਪਣੇ ਕੋਲੇ OTG 5 ਰੁਪਏ ਤੋਂ ਸ਼ੁਰੂ ਹੋ ਜਾਂਦੀ ਹੈ ਹਨਾ?
ਹਾਂਜੀ, ਆਹ ਆ ਜੂਗੀ, B8 ਆ ਜੂਗੀ, ਇਹਦੇ ਵਿੱਚ ਹੀ ਟਾਈਪ ਸੀ ਕੇਬਲ ਆ ਜੂਗੀ OTG।
ਹਾਂ, ਅੱਛਾ, ਲਓ ਜੀ, ਲਓ ਜੀ, 5-5 ਰੁਪਏ ਚ ਮੈਨੂੰ ਲੱਗਦਾ 5 ਰੁਪਏ ਚ ਤਾਂ ਹੁਣ ਕੁਝ ਵੀ ਨਹੀਂ ਆਉਂਦਾ ਬਾਈ।
ਇਹ ਸਿਰਫ 5-5 ਰੁਪਈਆਂ ਦੀਆਂ ਜੀ।
ਤੁਸੀਂ 5 ਰੁਪਏ ਕਿੱਥੋਂ ਲਿਆਏ ਇਹ?
ਉਹ 5 ਰੁਪਈਆਂ ਦੀ ਹੈ ਜੀ। ਇੱਕ ਆਹ ਆ ਜੂ ਜੀ ਸਟੈਂਡ, ਜਿਹਦੇ ਉੱਪਰ ਮੋਬਾਈਲ ਧਰ ਲੈਂਦੇ, ਇਹ ਵੀ 5 ਰੁਪਈਆਂ ਦਾ ਜੀ ਸਿਰਫ।
ਅੱਛਾ, ਇਹ ਕਿੰਨੇ ਦਾ? ਲਓ ਜੀ, ਆਪਾਂ ਕਹਿੰਦੇ ਵੀ ਕੋਈ ਵੀਡੀਓ ਦੇਖਣੀ ਹੈ, ਫਿਲਮ ਦੇਖਣੀ ਹੈ ਜਾਂ ਚੈਟ ਕਰਨੀ ਹੈ ਜਾਂ ਬਹੁਤ ਸਾਰੀਆਂ ਸੁਵਿਧਾਵਾਂ ਇਸ ਸਟੈਂਡ ਦੇ ਨਾਲ ਹੋ ਜਾਂਦੀਆਂ। ਲਓ ਤੁਸੀਂ ਸਟੈਂਡ ਦਾ ਕੰਮ ਦੇਖ ਲਓ ਤੇ ਇਹਦੇ ਪੈਸੇ ਸਿਰਫ 5 ਰੁਪਏ ਬਾਈ ਤੁਹਾਡੇ ਵਾਸਤੇ। ਤੇ ਜਿਹੜਾ ਸ਼ੇਅਰ ਕਰਕੇ ਆਊਗਾ ਉਹਦੇ ਵਾਸਤੇ ਹੈਗਾ ਕੋਈ ਸਪੈਸ਼ਲ?
ਬਸ ਉਹੀ 11 ਪ੍ਰੋ ਜੀ ਆਪਣਾ।
ਅੱਛਾ, ਇਹ ਵੀ ਦਵਾਂਗੇ। ਤੇ ਨਾਲ ਬਾਈ ਹੋਰੇ ਕਹਿੰਦੇ ਵੀ ਜਿਹੜੀਆਂ ਚੀਜ਼ਾਂ ਆਫਰ ਵਾਸਤੇ ਰੱਖੀਆਂ, ਇੱਕ ਬਾਈ ਤੀਸਰੇ ਨੰਬਰ ਵਾਲਾ ਰਹਿ ਗਿਆ, ਅਸੀਂ ਤੀਸਰੇ ਨੰਬਰ ਵਾਲੇ ਵਾਸਤੇ ਆਪ ਹੀ ਰੱਖ ਦਿੰਨੇ ਆ।
ਆ ਜੀ ਬਹੁਤ ਜੀ।
ਲਓ ਵੀ ਬੋਟ ਕੰਪਨੀ ਦੀ ਘੜੀ ਤੁਹਾਨੂੰ ਮਿਲੂਗੀ ਜਿਹੜਾ ਤੀਸਰੇ ਨੰਬਰ ਤੇ ਰਹਿ ਗਿਆ। ਇਹ ਨਾ ਸੋਚਿਓ ਵੀ ਸ਼ੇਅਰ ਕਰਨ ਵਾਲਿਆਂ ਵਾਸਤੇ ਛੋਟਾ ਕੰਮ ਹੈ, ਬਹੁਤ ਵੱਡੇ ਆਫਰ ਹੈ ਦੋਸਤੋ। ਲੱਗਦਾ ਕੁਛ ਨਹੀਂ, ਨੈਟ ਪੈਕ ਹੈਗਾ, ਬਸ ਕੱਲਾ ਲਾਈਕ ਕਰਨਾ ਹੈ, ਕਮੈਂਟ ਕਰਨਾ ਤੇ ਸ਼ੇਅਰ ਕਰਨਾ ਤੇ ਉਹ ਤੋਂ ਬਾਅਦ ਸਕਰੀਨਸ਼ਾਟ ਬਾਈ ਨੂੰ ਮੋਬਾਈਲ ਤੇ WhatsApp ਕਰ ਦੇਣਾ ਤੇ ਉਹ ਤੋਂ ਬਾਅਦ ਤੁਸੀਂ ਦੇਖਣਾ ਵੀ ਮਿਲਦਾ ਕੀ ਕੁਛ ਹੈ। ਵੀਡੀਓ ਉਰੇ ਖੜ ਕੇ ਪਾਵਾਂਗੇ। ਚੈਲੰਜ ਅਸੀਂ ਵੀ ਕਰਦੇ ਹੁੰਨੇ ਆ ਕਿ ਜਾਲੀ ਕੁਛ ਨਹੀਂ, ਨਕਲੀ ਕੁਛ ਨਹੀਂ, ਫਾਰਮੈਲਿਟੀ ਕੁਛ ਨਹੀਂ, ਜਿਹੜੀ ਚੀਜ਼ ਹੋਊਗੀ ਜੈਨੂਅਨ ਹੋਊਗੀ, ਰੀਅਲ ਹੋਊਗੀ। ਤੇ ਵੀਡੀਓ ਬਣਾਉਣ ਦਾ ਮਕਸਦ ਬਾਈ ਦੀਆਂ ਸੋਸ਼ਲ ਮੀਡੀਆ ਤੇ ਵੀਡੀਓ ਦੇਖਦੇ ਆ ਤੇ ਉਸ ਤੇ ਆਹ ਦੇਖੋ ਹੁਣ ਬਾਈ ਵੇਟਿੰਗ 'ਚ ਬੈਠੇ ਆ। ਹੁਣ ਸਾਡੇ ਕਰਕੇ ਇਹਨਾਂ ਦਾ ਨੰਬਰ ਥੋੜਾ ਜਿਹਾ ਲੇਟ ਹੋ ਗਿਆ, ਪਰ ਜਦੋਂ ਅਸੀਂ ਨਿਕਲਾਂਗੇ ਤਾਂ ਆਹੀ ਮੇਲਾ ਇੱਥੇ ਚੱਲਦਾ ਰਹਿੰਦਾ ਜਦੋਂ ਵੀ ਬਾਈ ਦੁਕਾਨ ਖੋਲ ਲੈਂਦਾ। ਬਾਈ ਕਿੰਨੇ ਵਜੇ ਤੋਂ ਲੈ ਕੇ ਕਿੰਨੇ ਵਜੇ ਤੱਕ ਦੁਕਾਨ ਖੁੱਲਦੀ ਹੈ?
8 ਤੋਂ 8 ਜੀ।
ਅੱਛਾ,
8 ਵਜੇ ਆ ਜਾਂਦੇ ਆ ਸਵੇਰੇ, ਸ਼ਾਮ ਨੂੰ 8 ਵਜੇ ਜਾਂਦੇ ਜੀ ਦੁਕਾਨ।
ਕੀ ਬਾਤ ਹੈ, ਕੀ ਬਾਤ ਹੈ। ਤੇ ਬਾਈ ਹੋਰ ਕੀ ਕੁਝ ਖਾਸ ਆਪਣੇ ਕੋਲੇ?
ਤੇ ਤੋਂ ਬਾਅਦ ਆ ਜੂ ਜੀ ਵਾਚ।
ਅੱਛਾ, ਆ ਵੀ ਹੈ।
ਹਾਂਜੀ।
ਇਹ ਕਿੰਨੇ ਦੀ ਹੈ ਬਾਈ?
ਇਹ ਹੈਗੀ ਹੈ ਜੀ 950 ਰੁਪਏ ਦੀ।
950 ਦੀ ਅਲਟਰਾ 2 ਵਾਚ। ਪਹਿਲਾਂ ਤਾਂ ਮੈਂ ਇਹੀ ਕਹੂੰਗਾ ਵੀ ਤੁਸੀਂ ਮਾਰਕੀਟ 'ਚ ਘੁੰਮਦੇ ਹੋ ਨਾ, ਇਹ ਚੀਜ਼ਾਂ 1000, 2000, 3000, 4000 ਜਿਹੜਾ ਆਉਂਦਾ ਜੀ ਲਾਇਆ ਰੇਟ ਲਾਉਂਦੇ ਆ। ਤੇ ਤੁਸੀਂ ਹੁਣ ਠੱਗੇ ਨਾ ਜਾਇਓ ਦੋਸਤੋ। ਜਿਹੜੇ ਤਾਂ ਸਿਆਣੇ ਨੇ ਵੀਡੀਓ ਦੇਖੀ ਜਾਂਦੇ ਨੇ, ਉਰੇ ਆ ਕੇ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ। ਮੈਂ ਨਹੀਂ ਕਹਿੰਦਾ ਵੀ ਇੱਕ ਵਾਰੀ ਚੈੱਕ ਕਰੋਗੇ ਤੁਹਾਡੇ ਦਿਲ ਨੂੰ ਜਚੂਗੀ, ਕਿਉਂਕਿ ਆਹ ਮੁੰਡੇ ਜਿਹੜੇ ਇਕੱਠੇ ਹੋਏ ਆਏ ਨੇ ਨਾ, ਐਵੇਂ ਨਹੀਂ ਕੋਈ ਆ ਕਿਸੇ ਦੀ ਦੁਕਾਨ ਤੇ ਚੜਦਾ ਹੁੰਦਾ। ਜਦੋਂ ਕੋਈ ਜੀ ਜੱਚ ਦੀ ਚੀਜ਼ ਹੁੰਦੀ ਹੈ ਤਾਂ ਹੀ ਕੋਈ ਦੁਕਾਨ ਤੇ ਜਾਂਦਾ, ਤਾਂ ਹੀ ਨਾਲ ਦਿਆਂ ਨੂੰ ਲੈ ਕੇ ਆਉਂਦਾ ਹੁੰਦਾ। ਬਾਈ ਇੱਕ ਪਹਿਲਾਂ ਤਾਂ ਐਡਰੈਸ, ਪ੍ਰੋਪਰ ਨੰਬਰ ਜਿਹੜੇ ਤੁਹਾਡੇ ਚੱਲਦੇ ਆ ਸਾਰੇ।
ਆਪਣਾ ਐਡਰੈਸ ਹੈਗਾ ਜੀ ਕਚਹਿਰੀ ਰੋਡ ਤੇ ਮਥੂਟ ਬੈਂਕ ਦੇ ਜਮ੍ਹਾਂ ਸਾਹਮਣੇ ਗੁਰਸੀਰਤ ਟੈਲੀਕਾਮ ਹੈ। ਜਿਹੜਾ ਮੇਰਾ ਨੰਬਰ ਹੈ ਜੀ ਉਹ ਹੈਗਾ 8564803000।
ਅੱਛਾ, ਹੋਰ ਕੀ ਕੁਝ ਖਾਸ ਬਾਈ?
ਇਹ ਨੰਬਰ ਚੱਲਦਾ ਰਹਿੰਦਾ ਆਪਣਾ। ਉਸ ਤੋਂ ਬਾਅਦ ਹੀ ਐਪਲ ਦੇ ਕਵਰ ਆ ਜਾਂਦੇ ਆ।
ਲਓ ਜੀ, ਇਹ ਕਿੰਨੇ ਦੇ ਬਾਈ?
ਇਹ ਸਿਰਫ ਹੈਗਾ 250 ਰੁਪਏ ਦਾ ਜੀ।
ਲਓ ਜੀ, 250 ਰੁਪਏ ਦਾ ਆਈਫੋਨ ਦਾ ਕਵਰ ਹੈ। ਤੇ ਪਹਿਲਾਂ ਤਾਂ ਇੱਕ ਚੀਜ਼ ਮੈਂ ਤੁਹਾਨੂੰ ਦੱਸਦਾ ਵੀ ਤੁਸੀਂ ਨਾ ਇਹ ਚੀਜ਼ਾਂ ਤਾਂ, ਇੱਕ ਮਿੰਟ ਆਪਾਂ ਪਹਿਲਾਂ ਇਹਨੂੰ ਬਾਹਰ ਕੱਢ ਲਈਏ ਬਾਈ, ਕੱਢ ਕੇ ਦਿਓ ਮੈਨੂੰ ਬਾਹਰ। ਇਹ ਲਓ ਜੀ, ਹੁਣ ਆਜੋ ਬਾਈ, ਤੁਹਾਡੇ ਨਾਲ ਗੱਲਬਾਤ ਇੱਕ ਸਾਂਝੀ ਕਰਦੇ ਆਂ। ਤੁਸੀਂ ਆਨਲਾਈਨ ਚੈੱਕ ਕਰਿਓ, ਇਹਦਾ ਰੇਟ ਨਾ 2000 ਰੁਪਏ ਦੇ ਨੇੜੇ ਹੈ ਤੇ ਮੈਂ ਵੀ ਮੰਗਾਇਆ ਮੈਨੂੰ ਲੱਗਦਾ, ਤੇ ਮੈਂ ਵੀ ਠੱਗਿਆ ਗਿਆ ਤੇ ਮੈਨੂੰ ਵੀ ਅੱਜ ਪਤਾ ਲੱਗਿਆ ਵੀ ਇਹ 250 ਰੁਪਏ 'ਚ ਵੀ ਮਿਲ ਜਾਂਦਾ ਹੈ। ਤੇ ਮੈਂ 1000 ਰੁਪਏ ਦਾ ਮੰਗਾਇਆ ਸੀ ਆਨਲਾਈਨ। ਤੇ ਬਾਈ ਹੁਣ ਦੋਸਤੋ ਤੁਹਾਡੇ ਵਾਸਤੇ ਤਾਂ ਫਾਇਦਾ, ਕਿਉਂਕਿ ਮੈਨੂੰ ਵੀ ਨਹੀਂ ਸੀ ਪਤਾ, ਮੈਂ ਵੀ ਹੁਣ ਉਰੇ ਆ ਕੇ ਚਾਨਣ ਪੈ ਗਿਆ ਵੀ ਪਤਾ ਲੱਗ ਗਿਆ ਵੀ ਆਹ 250 ਰੁਪਏ 'ਚ ਵੀ ਮਿਲਦਾ ਹੈ। ਤੇ ਬਾਈ ਹੋਰ ਕੀ ਕੁਛ ਆਪਣੇ ਕੋਲੇ?
ਹੋਰ ਜੀ ਘੜੀ ਆ ਜੂਗੀ ਆ ਵੀ ਸਮਾਰਟ ਵਾਚ।
ਕਿੰਨੇ ਦੀ ਆ ਬਾਈ ਇਹ?
ਇਹ ਸਿਰਫ ਹੈਗੀ ਆ 1300 ਰੁਪਏ ਦੀ ਜੀ। ਚੈਨ ਗੋਲਡ ਚੈਨ ਵਾਲੀ ਆ ਗਈ ਇਹ, ਸੀਰੀਜ਼ ਅਲਟਰਾ 9।
ਲਓ ਜੀ, ਅਲਟਰਾ 9 ਕਿੰਨੇ ਦੀ?
ਸਿਰਫ 1300 ਰੁਪਏ ਦੀ ਜੀ।
ਲਓ ਜੀ, 1300 ਰੁਪਏ ਦੀ।
ਚੈਨ ਦੇ ਨਾਲ ਗੋਲਡ ਡਾਇਲ ਦੇ ਵਿੱਚ ਹੈ ਜੀ।
ਗੋਲਡ ਡਾਇਲ ਦੇ ਵਿੱਚ ਹੈ, ਗੋਲਡ ਚੇਨ ਵੀ ਹੈ ਇਹਦੀ। ਤੇ ਆਹ ਦੇਖੋ ਤੁਸੀਂ, 1300 ਰੁਪਏ ਚ ਬਾਈ ਕੁਝ ਵੀ ਨਹੀਂ ਆਉਂਦਾ। ਜਦੋਂ ਤੁਸੀਂ ਖਰੀਦਣ ਜਾਓਗੇ, ਬਾਜ਼ਾਰ 'ਚ ਜਾਓਗੇ ਤਾਂ ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਰੇਟ ਜਿਹੜੇ ਆ ਤੁਹਾਡੇ ਹਿਸਾਬ ਨਾਲ ਲੱਗ ਜਾਂਦੇ ਆ, ਕਿਉਂਕਿ ਬੰਦਾ ਆਇਆ ਰੇਟ ਲਾ ਦਿੰਦਾ ਹੈ। ਪਰ ਆ ਬਾਈ ਕੋਲੇ ਇੱਕ ਚੀਜ਼ ਵਧੀਆ ਲੱਗੀ ਵੀ ਇੰਨੇ ਬੰਦੇ ਖੜੇ ਨੇ, ਇਹਨਾਂ ਬੰਦਿਆਂ ਮੂਹਰੇ ਝੂਠ ਨਹੀਂ ਬੋਲਿਆ, ਜਿਹੜੀ ਚੀਜ਼ ਜਿਹੜੇ ਰੇਟ ਨੇ ਉਸੇ ਤਰ੍ਹਾਂ ਦੱਸਤੇ। ਇੱਕ ਤਾਂ ਹੁੰਦਾ ਨਾ ਬੰਦਾ ਵੀ ਕਸਟਮਰ ਖੜੇ ਆ, ਉਹਨਾਂ ਸਾਹਮਣੇ ਕੀ ਰੇਟ ਦੱਸਣੇ ਆ। ਲੋਕ ਇਹ ਵੀ ਸੋਚਦੇ ਵੀ ਵੀਡੀਓ ਪਾਉਣ ਦੇ ਮਾਰੇ ਰੇਟ ਦੱਸੇ ਹੋਣੇ। ਇੱਥੇ ਬੰਦੇ ਵੀ ਖੜੇ ਆ ਤੇ ਸਾਰਿਆਂ ਸਾਹਮਣੇ ਗੱਲ ਹੋਈ ਹੈ। ਤੁਸੀਂ ਆ ਕੇ ਬਾਈ ਨਾਲ ਗੱਲ ਕਰ ਲਿਓ, ਤੁਹਾਨੂੰ ਵੀ ਇਹੀ ਰੇਟ ਮਿਲਣਗੇ। ਜੈਨੂਅਨ ਰੇਟ ਨੇ ਤੇ ਜੈਨੂਅਨ ਸਮਾਨ ਹੈ, ਕਿਉਂਕਿ ਜਿਹੜੇ ਖਰੀਦੀ ਜਾਂਦੇ ਨੇ ਉਹਨਾਂ ਨੂੰ ਪਤਾ ਹੈ। ਤਾਂ ਵੀਡੀਓ ਦੇਖਣ ਵਾਲੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਕਿਉਂਕਿ ਵੀਡੀਓ ਲੰਬੀ ਕਰਨ ਦਾ ਮਕਸਦ ਨਹੀਂ, ਬਾਈ ਕੋਲੇ ਜਿਹੜਾ ਸਮਾਨ ਹੈ ਉਹਦੀ ਓਰੀਜਨਲਿਟੀ ਜਿਹੜੀ ਆ ਤੁਹਾਨੂੰ ਇੱਥੇ ਆ ਕੇ ਪਤਾ ਲੱਗਣੀ ਹੈ। ਵਿਜ਼ਿਟ ਕਰ ਲਿਓ, ਕਚਹਿਰੀ ਰੋਡ ਦੇ ਉੱਪਰ ਗੁਰਸੀਰਤ ਮੋਬਾਈਲ ਹੱਬ ਹੈ। ਬਾਈ ਦਾ ਇੰਸਟਾ ਪੇਜ ਵੀ ਇਸੇ ਨਾਮ ਦੇ ਉੱਪਰ ਬਣਿਆ ਹੋਇਆ ਹੈ। ਤੇ ਵੱਧ ਤੋਂ ਵੱਧ ਸ਼ੇਅਰ ਕਰਿਓ ਦੋਸਤੋ ਵੀਡੀਓ ਨੂੰ। ਆਹ ਮੁੰਡਿਆਂ ਨੂੰ ਪੁੱਛ ਲੈਂਦੇ ਆ। ਬਾਈ ਕਿੰਨੇ ਚਿਰ ਤੋਂ ਆਉਂਦੇ ਇੱਥੇ?
ਸਾਨੂੰ ਹੋ ਗਏ ਬਈ 3-4 ਦਿਨ ਹੋ ਗਏ।
ਅੱਛਾ, ਕਿਵੇਂ ਫਿਰ ਮੇਲਾ ਲੱਗਿਆ ਰਹਿੰਦਾ ਬਾਈ ਕੋਲੇ?
ਹਾਂ ਬਈ, ਪੂਰਾ ਪੂਰਾ ਬਈ।
ਹੈਂ?
ਆ ਫੋਨ ਚੇਂਜ ਕਰਾਉਣਾ ਆ, ਚੇਂਜ ਕਰਾਉਣਾ ਆ ਫੋਨ ਬਾਈ ਤੋਂ।
ਹੈਗਾ ਸਮਾਨ ਦੱਸ ਦੇ ਜਿਵੇਂ ਹੈ। ਲੈ ਬਾਈ, ਆਹ ਚੇਂਜ ਕਿਵੇਂ?
ਬਈ ਹੋਰ ਲੈਣਾ ਇਹਦੀ ਜਗ੍ਹਾ ਤੇ ਟੁੱਟ ਫੁੱਟ ਗਿਆ।
ਲਓ ਬਾਈ, ਬਾਈ ਦਾ ਫੋਨ ਟੁੱਟ ਗਿਆ ਤੇ ਬਾਈ ਕਹਿੰਦਾ ਮੈਂ ਤਾਂ ਚੇਂਜ ਕਰਾਉਣ ਆਇਆਗਾ। ਤੇ ਬਾਈ ਮਿਲਦਾ ਉਹ ਸਮਾਨ ਜਿਹੜੀਆਂ ਗੱਲਾਂ ਦੱਸੀ ਜਾਂਦਾ ਹੈ?
ਹਾਂ ਬਈ, ਮਿਲਦਾ ਮਿਲਦਾ ਮਿਲਦਾ, ਜਮਾ ਜਮਾ।
ਹੈ ਜਾਲੀ ਵਾਲਾ ਕੰਮ ਤਾਂ ਨਹੀਂ ਕੁਛ?
ਨਾ ਨਾ, ਜਾਲੀ ਵਾਲਾ ਕੋਈ ਨਹੀਂ ਗਾ।
ਬਾਈ ਕਿਹੜੀ ਜਗ੍ਹਾ ਤੋਂ?
ਬਾਈ ਇੱਧਰ ਗੱਲ ਕਰ।
ਕਿਹੜੀ ਜਗ੍ਹਾ ਤੋਂ ਵੀਰੇ?
ਖਿਆਲੇ ਤੋਂ ਬਈ।
ਮਿਲਦਾ ਉਹੀ ਸਮਾਨ ਜਿਹੜੀ ਗੱਲ ਕਹੀ ਜਾਂਦਾ ਇਹ?
ਹਾਂ ਹਾਂ।
ਹੈ ਪੱਕੀ ਗੱਲਬਾਤ ਆ ਬਾਈ? ਪੱਕੀ ਆ ਗੱਲਬਾਤ?
ਪੱਕੀ ਹੈ ਵੀਰੇ, ਪੱਕੀ।
ਤੁਸੀਂ ਦੇਖ ਲਿਆ ਹੁਣ ਤਾਂ ਸਮਾਨ?
ਹਾਂਜੀ, ਜਮਾ ਪੱਕੀ ਹੈ ਜੀ, ਜਮਾ ਪੱਕੀ ਹੈ ਜੀ, ਉਸੇ ਰੇਟ ਦੀ ਮਿਲਦਾ ਜਿਹੜੇ ਦੱਸਦਾ ਬਾਈ ਜੀ।
ਹੈ ਕਿਆ ਬਾਤ ਹੈ ਬਾਈ। ਦੋਸਤੋ ਹੁਣ ਤੁਸੀਂ ਸ਼ੇਅਰ ਕਰ ਦਿਓ, ਸ਼ੇਅਰ ਕਰਨ ਵਾਲੇ ਵਾਸਤੇ ਆਫਰ ਵੀ ਵੱਡੇ ਨੇ, ਇਨਾਮ ਵੀ ਵੱਡੇ ਨੇ। ਇੱਕ ਸਿੰਗਲ ਲਾਈਕ ਕਰਕੇ, ਕਮੈਂਟ ਕਰਕੇ ਸ਼ੇਅਰ ਕਰਨਾ ਹੈ। ਉਸ ਤੋਂ ਬਾਅਦ ਤੁਹਾਨੂੰ ਪਤਾ ਲੱਗ ਜੂਗਾ ਵੀ ਬਾਈ ਹੋਰੇ ਦਿੰਦੇ ਕੀ ਕੁਛ ਨੇ। ਆਪਾਂ ਵੀਡੀਓ ਵੀ ਪਾਵਾਂਗੇ, ਅਗਲੀ ਵੀਡੀਓ ਹੋਊਗੀ ਉਹ ਇਨਾਮ ਵਾਲੀ। ਵੀਡੀਓ ਨੂੰ ਕਰਿਓ ਵੱਧ ਤੋਂ ਵੱਧ ਸ਼ੇਅਰ। ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਧੰਨਵਾਦ।